ਬਾਕੀ ਇੱਕ ਗੱਲ ਆ ਕਿ ਜਿਹੜਾ ਬੰਦਾ ਉੱਪਰ ਐਮਪੀ ਗਿਆ ਹੈ, ਉਹਨੂੰ ਥੱਲੇ ਐਮਐਲਏ ਆਉਣ ਦੀ ਕੀ ਲੋੜ ਆ, ਜਦੋਂ ਐਮਪੀ ਦੀ ਇੰਨੀ ਸੀਟ ਵਧੀਆ ਮਿਲੀ ਹੈ ਮੈਂਬਰ ਪਾਰਲੀਮੈਂਟ ਦੀ? ਸਾਡੇ ਹਿਸਾਬ ਨਾਲ ਤਾਂ ਇਹ ਵੀ ਗਲਤ ਆ।
ਅਸੀਂ ਤਾਂ ਵੈਸੇ ਹਿਸਾਬ ਨਾਲ ਦੇਖਿਆ ਜਾਏ ਤਾਂ BJP ਉੱਪਰ ਆਉਣੀ ਚਾਹੀਦੀ ਹੈ।
ਲੁਧਿਆਣਾ ਪੱਛਮੀ ਜਿਮਨੀ ਚੋਣ ਦਾ ਬਿਗੁਲ ਵੱਜ ਚੁੱਕਾ ਤੇ 19 ਜੂਨ ਨੂੰ ਵੋਟਾਂ ਪੈਣਗੀਆਂ। ਤਾਂ ਸਾਰੀ ਹੀ ਪਾਰਟੀਆਂ ਦੇ ਉਮੀਦਵਾਰ ਲਗਾਤਾਰ ਆਪਣੇ ਆਪਣੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਨੂੰ ਆਪਣੇ ਆਪਣੇ ਕੀਤੇ ਕੰਮਾਂ ਨੂੰ ਤੇ ਆਪਣੇ ਕੀਤੇ ਜਾਣ ਵਾਲੇ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਪਹੁੰਚ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਲੋਕਾਂ ਨੇ ਫੈਸਲਾ ਲੈਣਾ ਹੈ ਕਿ 19 ਜੂਨ ਨੂੰ ਕਿਸ ਪਾਰਟੀ ਦੇ ਉਮੀਦਵਾਰ ਦੇ ਹੱਕ 'ਚ ਵੋਟਾਂ ਪਾਣੀਆਂ ਤੇ ਕਿਸ ਨੂੰ ludhiana west ਤੋਂ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਣਾ। ਸਾਡੇ ਨਾਲ ਮੌਜੂਦ ਨੇ, ਅੱਜ ਗੱਲਬਾਤ ਕਰਾਂਗੇ ਲੁਧਿਆਣਾ ਦੇ ਹਲਕਾ ਵੈਸਟ ਦੇ ਵਸਨੀਕਾਂ ਦੇ ਨਾਲ ਕਿ ਕਿਹੜੇ ਉਮੀਦਵਾਰ ਨੂੰ ਲੈ ਕੇ ਉਹਨਾਂ ਦੀ ਕੀ ਹੈ ਰਾਏ, ਕਿਸ ਮੁੱਦਿਆਂ ਨੂੰ ਲੈ ਕੇ ਉਹ ਇਸ ਵਾਰ ਆਪਣੀ ਵੋਟ ਪਾਉਣ ਜਾ ਰਹੇ ਹੈ, ਕਿਉਂਕਿ ਇਹ ਜਿਮਨੀ ਚੋਣ ਹੈ, ਉਪ ਚੋਣ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਰਾਏ ਹੈ। ਅਸੀਂ ਪਹੁੰਚੇ ਹਾਂ ਸਵੇਰ ਦਾ ਜਿਹੜੇ ਸੈਰ ਕਰਨ ਵਾਲੇ, ਮਾਰਨਿੰਗ ਵਾਕ ਕਰਨ ਵਾਲੇ ਲੋਕਾਂ ਦੇ ਨਾਲ ਮੌਜੂਦ ਆ। ਲੁਧਿਆਣਾ ਰੋਜ਼ ਗਾਰਡਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕ ਸਵੇਰ ਦੇ ਟਾਈਮ ਸੈਰ ਕਰਨ ਵਾਸਤੇ ਪਹੁੰਚਦੇ ਨੇ। ਸੈਂਟਰ ਪੁਆਇੰਟ ਆ ludhiana west ਦਾ। ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਸੁਸ਼ੀਲ ਜੈਨ।
ludhiana west ਨਾਲ ਸੰਬੰਧਿਤ ਹੋ?
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਵੈਸਟ ਦੇ ਵਿੱਚ ਜਿਹੜਾ ਵਾ ਚੋਣਾਂ ਦਾ ਪੂਰਾ ਬਿਗੁਲ ਵੱਜਿਆ ਹੋਇਆ, ਚੋਣ ਪ੍ਰਚਾਰ ਪੂਰੀ ਤੇਜ਼ੀ ਨਾਲ ਕੀਤਾ ਜਾ ਰਿਹਾ ਤੇ ਤੁਹਾਡੀ ਕੀ ਉਮੀਦ ਹੈ ਉਮੀਦਵਾਰ ਦੇ ਤੌਰ ਤੇ?
ਨਾ, ਉਮੀਦਵਾਰ ਤਾਂ ਇੱਥੇ ਵਧੀਆ ਹੀ ਆਉਣਾ ਚਾਹੀਦਾ ਜਿਹੜਾ ਦੇਸ਼ ਦਾ ਸੁਧਾਰ ਕਰੇ, ਆਪਣੇ ਲੁਧਿਆਣੇ ਦਾ ਸੁਧਾਰ ਕਰੇ। ਇੱਥੇ ਕ੍ਰਾਈਮ ਇੰਨਾ ਕੁ ਵੱਧ ਚੁੱਕਾ ਹੈ ਕਿ ਆਹ 3 ਦਿਨ ਪਹਿਲਾਂ ਦੀ ਗੱਲ ਹੈ, ਬੱਚੇ ਘੁਮਾਰ ਮੰਡੀ ਕੋਈ ਸਮਾਨ ਲੈਣ ਗਏ, ਉਹਨਾਂ ਨੇ ਉੱਥੋਂ ਪੈਸੇ ਪੇ ਕੀਤੇ, ਉਹਨਾਂ ਦੁਕਾਨਦਾਰ ਨੂੰ ਸਮਾਨ ਲੈ ਕੇ ਆਏ, ਮਗਰ ਦੋ ਬੰਦੇ ਲੱਗ ਗਏ ਐਡਾ ਲੰਬਾ ਚਾਕੂ ਲੈ ਕੇ ਉਹਨਾਂ ਦੇ ਮਗਰ। ਬੱਚੇ ਉੱਥੋਂ ਘਬਰਾ ਕੇ ਘਰ ਭੱਜਦੇ ਆਏ, ਅਖੀਰ ਤੇ ਘਰ ਦੇ ਮੂਹਰੇ ਆ ਕੇ ਨਾ ਡਿੱਗ ਪਏ। ਘਰ ਦੇ ਅੰਦਰੋਂ ਕੋਈ ਬੰਦੇ ਦੋ ਚਾਂਸ ਦੀ ਗੱਲ ਹੈ ਨਿਕਲੇ ਤੇ ਉਹ ਭੱਜ ਗਏ, ਅਦਰਵਾਈਜ਼ ਪਤਾ ਨਹੀਂ ਕੀ ਹੋ ਜਾਣਾ ਸੀ। ਇਹਦੇ ਕ੍ਰਾਈਮ ਬਹੁਤ ਵੱਧ ਚੁੱਕਾ ਹੈ, ਜਿਹਦੇ ਵਾਲੇ ਪਾਸੇ ਗੌਰਮੈਂਟ ਦਾ ਕੋਈ ਮਤਲਬ ਝੁਕਾਅ ਹੀ ਹੈ ਨਹੀਂਗਾ ਕਿ ਇੱਧਰਲੇ ਪਾਸੇ ਅਸੀਂ ਇਹਨੂੰ ਸਾਫ਼ ਸੁਥਰਾ ਬਣਾਈਏ ਆਪਣੇ ਸ਼ਹਿਰ ਨੂੰ। ਤੇ ਇਸ ਕਰਕੇ ਹਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ ਕਿ ਕਿਹਨੂੰ ਆਪਾਂ ਵੋਟ ਪਾਣੀ, ਕਿਹਨੂੰ ਨਹੀਂ ਪਾਣੀ। ਜਿਹੜਾ ਬੰਦਾ ਇੱਥੇ ਸੁਧਾਰ ਕਰੇਗਾ, ਪਬਲਿਕ ਉਹਨੂੰ ਪਸੰਦ ਕਰੇਗੀ।
ਜਿਹੜੇ ਲੋਕ ਤੁਹਾਨੂੰ ਮਤਲਬ ਕਿ ਆਸ਼ਵਾਸਨ ਦੇਣਗੇ, ਜਿਨ੍ਹਾਂ ਨੂੰ ਲੱਗਦਾ ਕਿ ਹਾਂ ਵੀ ਸ਼ਹਿਰ ਦਾ ਸੁਧਾਰ ਕਰ ਸਕਦੇ ਹੋ, ਤੁਸੀਂ ਉਹਨੂੰ ਵੋਟ ਪਾਓਗੇ?
ਬਿਲਕੁਲ, ਕੋਈ ਵੀ ਹੋਵੇ, ਇਹ ਨਹੀਂ ਗੱਲ ਹੈਗੀ। ਅਸੀਂ ਪਾਰਟੀ ਨਾਲ ਕੋਈ ਮਤਲਬ ਨਹੀਂ ਸਾਨੂੰ ਇਹਦੇ ਨਾਲ ਹੈਗਾ। ਸਾਨੂੰ ਤਾਂ ਇਹ ਹੈ ਆਪਣੇ ਇਲਾਕਿਆਂ ਦਾ ਸੁਧਾਰ ਹੋਣਾ ਚਾਹੀਦਾ, ਸ਼ਾਂਤੀ ਹੋਣੀ ਚਾਹੀਦੀ, ਬਸ ਇਹੀ ਕੁਝ ਚਾਹੀਦਾ।
ਤਾਂ ਇੱਕ ਪਾਸੇ Congress ਦੇ ਸਾਬਕਾ ਕੈਬਨਿਟ ਮੰਤਰੀ ਨੇ, ਦੂਜੇ ਪਾਸੇ ਮੈਂਬਰ ਪਾਰਲੀਮੈਂਟ ਰਾਜ ਸਭਾ ਸੰਜੀਵ ਅਰੋੜਾ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਹਾਂ ਵੀ ਜਿਹੜਾ ਵਾ ਸਿਨੈਰੀਓ ਕੀ ਲੱਗ ਰਿਹਾ, ਲੁਧਿਆਣੇ ਦੀ ਹਵਾ ਇਸ ਵਾਰ ਕੀ ਕਹਿ ਰਹੀ ਹੈ?
ਨਹੀਂ, ਸਿਨੈਰੀਓ ਤਾਂ ਇਸ ਤਰ੍ਹਾਂ ਜੀ, ਨੋ ਡਾਊਟ ਸੰਜੀਵ ਅਰੋੜਾ ਬਹੁਤ ਅੱਛੇ ਕਹਿੰਦੇ ਸੁਣਨ ਚ ਆਇਆ, ਸਾਡਾ ਲਿੰਕ ਤਾਂ ਹੈ ਨਹੀਂ ਕਿ ਬਹੁਤ ਵਧੀਆ ਬੰਦੇ ਹੈਗੇ ਆ ਔਰ ਕਾਫੀ ਜਗ੍ਹਾ ਲੋਕਾਂ ਦਾ ਸੁਧਾਰ ਵੀ ਕਰ ਰਹੇ, ਸਭ ਕੁਝ ਕਰ ਰਹੇ ਆ। ਨੈਚੁਰਲੀ ਜਿਹੜਾ ਕੰਮ ਕਰੇਗਾ ਪਬਲਿਕ ਉਹਨੂੰ ਪਸੰਦ ਕਰੇਗੀ।
ਜੀ, ਜਿਹੜਾ ਕੰਮ ਕਰੇਗਾ ਪਬਲਿਕ ਉਹਨੂੰ ਪਸੰਦ ਕਰੇਗੀ।
ਕਿਹੜਾ ਮੁੱਦੇ ਕੀ ਹੈ, ਤੁਹਾਨੂੰ ਲੱਗਦਾ ਕੀ ਹੈ ਕਿ ਹਾਂ ਵੀ ਸ਼ਹਿਰ ਦਾ ਕੀ ਸੁਧਾਰ ਹੋਣਾ ਚਾਹੀਦਾ? ਤੁਸੀਂ ਰੋਜ਼ ਗਾਰਡਨ ਆਉਂਦੇ ਹੋ, ਰੋਜ਼ ਗਾਰਡਨ ਦੀ
ਚਲੋ ਤੁਸੀਂ ਦੱਸ ਦਿਓ ਆਪਣੇ
ਸਰ, ਇਹ ਜਿਹੜਾ ਰੋਜ਼ ਗਾਰਡਨ ਆ, ਇਹ ludhiana west 'ਚ ਪੈਂਦਾ, ludhiana west 'ਚ ਪੈਂਦਾ ਮੇਰਾ ਖਿਆਲ ਆ।
ਹਾਂ,
ਇੱਥੇ ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ। ਜਿਹੜੇ ਫੁੱਟਪਾਥ ਬਣੇ ਆ, ਇਹਨਾਂ ਨੇ ਖੱਡੇ ਆ, ਸਲੋਪ ਬਣੀਆਂ ਹੋਈਆਂ ਵਾ। ਕੀ ਅਸੀਂ ਉਹਨੂੰ ਪਹਿਲਾਂ ਸੁਧਾਰ ਸਕਦੇ ਆ? ਵੋਟ ਲੈਣ ਤੋਂ ਪਹਿਲਾਂ ਸੁਧਾਰ ਸਕਦੇ ਆ ਉਹਨੂੰ? ਕਿਉਂਕਿ ਕਹਿੰਦੇ ਇੱਥੇ ਮਨਜ਼ੂਰੀ ਹੋਈ ਆ ਪਤਾ ਨਹੀਂ 8-9 ਕਰੋੜ ਰੁਪਏ ਦੀ। ਇੱਥੇ ਜਿਹੜਾ ਸਵੀਪਰ ਆ ਜਾਂ ਕੁਛ ਆ, ਜਿਸ ਤਰ੍ਹਾਂ ਪੱਤੇ ਖਿਲਰੇ ਹੋਏ, ਕੋਈ ਵੈਲਿਊ ਨਹੀਂ ਆ, ਗੰਦ ਪਿਆ ਆ।
ਤੁਸੀਂ ਇਹ ਦੇਖੋ, ਜਗ੍ਹਾ ਜਗ੍ਹਾ ਗੰਦ ਪਿਆ ਦਾ, ਕੋਈ ਸਫਾਈ ਹੈ ਨਹੀਂ।
ਜੇ 27 28 ਕਰਮਚਾਰੀ ਆ, ਉਹ ਕਹਿੰਦੇ ਜੀ ਸਾਰੇ ਉਹਨਾਂ ਦੇ ਘਰਾਂ 'ਚ ਹੀ ਲੱਗੇ ਹੋਏ ਆ ਇਹ।
ਟਾਈਟ ਆਈ ਨਹੀਂ ਜੀ, 200 ਬੰਦਾ ਇੱਥੇ ਕੰਮ ਕਰਦਾ ਹੈ।
ਹਾਂ, ਤੇ ਇੱਥੇ ਕੋਈ ਗੱਲਬਾਤ ਹੀ ਨਹੀਂ ਹੈਗੀ।
ਹਾਂ,
ਤਾਂ ਲੱਗਦਾ ਕਿ ਤੁਹਾਨੂੰ ਜਿਹੜਾ ਵਾ ਸੁਧਾਰ, ਪਹਿਲਾਂ ਸੁਧਾਰ ਹੋਣਾ ਚਾਹੀਦਾ, ਫਿਰ ਲੋਕਾਂ ਨੂੰ ਵੋਟ।
ਵੋਟ ਪਾਉਣ ਦਾ ਹੱਕ ਮੰਗਣਾ ਚਾਹੀਦਾ। ਬਾਕੀ ਇੱਕ ਗੱਲ ਆ ਕਿ ਜਿਹੜਾ ਬੰਦਾ ਉੱਪਰ ਐਮਪੀ ਗਿਆ, ਉਹਨੂੰ ਥੱਲੇ ਐਮਐਲਏ ਆਉਣ ਦੀ ਕੀ ਲੋੜ ਆ, ਜਦੋਂ ਐਮਪੀ ਦੀ ਇੰਨੀ ਸੀਟ ਵਧੀਆ ਮਿਲੀ ਹੈ ਮੈਂਬਰ ਪਾਰਲੀਮੈਂਟ ਦੀ? ਸਾਡੇ ਹਿਸਾਬ ਨਾਲ ਇਹ ਵੀ ਗਲਤ ਆ।
ਤਾਂ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਕੈਂਡੀਡੇਟ ਜਿਹੜਾ ਵਾ ਸੁਧਾਰ ਜਿਹੜਾ ਵਾ ludhiana west ਦਾ ਕਰ ਸਕਦਾ? ਬੇਸ਼ੱਕ ਹਜੇ BJP ਵੱਲੋਂ ਆਪਣਾ ਉਮੀਦਵਾਰ ਐਲਾਨ ਨਹੀਂ ਕੀਤਾ ਗਿਆ।
ਲੇਕਿਨ ਅਸੀਂ ਕਹਿੰਦੇ ਸੰਜੀਵ ਅਰੋੜਾ ਜੀ ਠੀਕ ਆ, ਲੇਕਿਨ ਸੁਧਾਰ ਤੇ ਹੋਵੇ ਨਾ ludhiana west ਦਾ। ਅਬ ਰੋਜ਼ ਗਾਰਡਨ ਜਿਹੜੇ ਆ, ਫੁਹਾਰੇ ਆ, ਫਾਊਂਟੇਨਸ ਆ, ਕਿੰਨੇ ਸਾਲ ਤੋਂ ਬੰਦ ਆ, ਇਹਨੂੰ ਚਾਲੂ ਕੀਤਾ ਜਾਵੇ। ਇੰਨੇ ਪੈਸੇ ਕਰੋੜਾਂ ਰੁਪਏ ਲੱਗੇ।
ਪਿਛਲੇ ਦਿਨਾਂ 'ਚ ਉਹਨਾਂ ਦੇ ਵੱਲੋਂ ਇੱਥੇ ਇਨੋਗ੍ਰੇਸ਼ਨ ਵੀ ਕੀਤੀ ਗਈ ਹੈ, ਕਹਿੰਦੇ 8-9 ਕਰੋੜ ਰੁਪਏ ਦੀ ਲਾਗਤ ਦੇ ਨਾਲ।
ਉਹ ਮੇਰਾ ਖਿਆਲ ਟੈਂਕੀ ਬਣ ਰਹੀ ਆ, ਵਾਟਰ ਟੈਂਕ ਬਣ ਰਿਹਾ ਸ਼ਾਇਦ, ਜਿਹੜਾ ਕਲਪਤਰੂ ਪ੍ਰੋਜੈਕਟਸ ਲਿਖਿਆ ਆ, ਉੱਥੇ ਬੋਰਡ ਲੱਗਾ ਆ ਜੀ।
ਹਾਂਜੀ ਬਿਲਕੁਲ, ਇੱਕ ਮਿੰਟ ਬੈਠੋ ਜੀ, ਬੈਠੋ। ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਰੋਜ਼ ਗਾਰਡਨ ਦੇ ਵਿੱਚ ਡੇਲੀ ਵਾਕ ਵਾਸਤੇ ਆਉਂਦੇ ਹੋ, ਸ਼ਹਿਰ ਦੇ ਵਿੱਚ ਵਿਚਰਦੇ ਹੋ, ਕਿਸ ਤਰ੍ਹਾਂ ਦਾ ਮਤਲਬ ਕਿ ਮਾਹੌਲ ਕਿਸ ਤਰ੍ਹਾਂ ਦਾ ਵਾ?
ਠੀਕ ਹੈ, ਭਾਈ ਸਾਹਿਬ ਨੇ ਜੋ ਵੀ ਦਿੱਤੇ ਆ। ਮਾਹੌਲ ਗੱਲ ਹੈ ਕਿ BJP ਦਾ ਕੈਂਡੀਡੇਟ ਤਾਂ ਅਜੇ ਖੜਾ ਨਹੀਂ ਕੋਈ ਹੋਇਆ, ਉਹ ਹੋਏਗਾ ਫਿਰ ਹੀ ਡਿਸਾਈਡ ਕਰਾਂਗੇ।
ਹਾਂਜੀ, ਤਾਂ ਹਜੇ ਮਤਲਬ ਕਿ ਜਿਹੜਾ ਵਾ ਪੂਰੀ ਫੀਲਡ ਜਦੋਂ ਤੱਕ ਭੱਖ ਜਾਊਗੀ ਉਦੋਂ ਡਿਸਾਈਡ ਕਰੋਗੇ।
ਹਾਂ ਅਸੀਂ ਤਾਂ ਵੈਸੇ ਹਿਸਾਬ ਨਾਲ ਦੇਖਿਆ ਜਾਏ ਤਾਂ BJP ਅੱਪਰ ਆਉਣੀ ਚਾਹੀਦੀ ਹੈ, ਲੇਕਿਨ ਕੈਂਡੀਡੇਟ ਨਹੀਂ ਨਾ ਖੜਾ ਕੀਤਾ ਕੋਈ।
ਤਾਂ ਮੁੱਦੇ ਕੀ ਹੈ, ਤੁਹਾਨੂੰ ਕੀ ਲੱਗਦਾ ਕਿ ਕਿਹੜੇ ਮੁੱਦੇ ਜਿਹੜੇ ਨੇ ਲੁਧਿਆਣਾ west ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਨੇ ਜਾਂ ਕਿਹੜੇ-ਕਿਹੜੇ ਕੰਮ ਕੀਤੇ ਨੇ?
ਮੁੱਦੇ ਸਾਰੇ ਹੀ ਮੁੱਦੇ ਹੈ,
ਕ੍ਰਾਈਮ ਬਹੁਤ ਵੱਧ ਚੁੱਕਾ ਜੀ ਇੱਥੇ।
ਆ ਰਹੇ ਅੰਕਲ ਤੁਹਾਡੇ ਕੋਲ।
ਹਾਂ,
ਸਾਰੇ ਹੀ ਮੁੱਦੇ। ਆਹ ਦੇਖੋ ਨਾ ਕਿ ਟ੍ਰੈਫਿਕ ਦਾ ਕਿੱਡਾ ਮਾੜਾ ਹਾਲ ਹੈ। ਆ ਰੋਜ਼ ਗਾਰਡਨ ਦੇ ਬਾਹਰ ਰਾਤ ਨੂੰ ਸਾਡਾ ਘਰ ਨਾਲ ਹੈ, ਵਾਕ ਕਰਨ ਜਾਂਦੇ, ਇੱਥੇ ਗੱਡੀਆਂ ਖੜੀਆਂ ਹੁੰਦੀਆਂ, ਲੰਘ ਨਹੀਂ ਸਕਦੇ। ਇਹ ਤਾਂ ਪੁਲਿਸ ਨੂੰ ਚਾਹੀਦਾ ਨਾ ਕਿ ਗੱਡੀਆਂ ਜਿਹੜੀਆਂ ਇੱਥੇ ਲਵਾਉਣ ਹੀ ਨਾ, ਜਿੱਥੇ ਪਾਰਕਿੰਗ ਆ ਉੱਥੇ ਪਾਰਕਿੰਗ ਕਰਨ, ਨੋ ਪਾਰਕਿੰਗ ਤੇ ਪਾਰਕਿੰਗ ਕੀਤੀ ਦੀ ਹੈ।
ਤਾਂ ਮਤਲਬ ਕਿ ਕਈ ਐਸੀਆਂ ਕਮੀਆਂ ਵਾ ਜਿਹੜੀਆਂ ਲੁਧਿਆਣਾ ਦੇ ਪੋਸ਼ ਇਲਾਕੇ ਵੈਸਟ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ।
ਸਾਰੀਆਂ ਹੀ ਕਮੀਆਂ ਜੀ, ਹਾਂ ਸਾਰੀਆਂ ਹੀ ਕਮੀਆਂ, ਕਮੀਆਂ ਹੈ ਕੀ ਨਹੀਂ।
ਇੱਕ ਚੀਜ਼ ਆ, ਕਹਿੰਦੇ ਆ ਰੱਖ ਬਾਗ ਆ, ਉਹ ਪ੍ਰਾਈਵੇਟ ਹੱਥ ਦਿੱਤਾ ਗਿਆ ਵਾ। ਰੱਖ ਬਾਗ ਪ੍ਰਾਈਵੇਟ ਹੱਥ ਦਿੱਤਾ ਮੇਨਟੇਨੈਂਸ ਲਈ। ਜੇ ਉੱਥੇ ਸੁਧਾਰ ਹੋ ਸਕਦਾ ਤਾਂ ਇੱਥੇ ਸਰਕਾਰੀ ਕਿਉਂ ਨਹੀਂ ਹੋ ਸਕਦਾ? ਸਰਕਾਰ ਕੋਲ ਤਾਂ ਪੈਸੇ ਹੀ ਆਪਣੇ ਆ ਜਿੰਨੇ ਮਰਜ਼ੀ। ਪ੍ਰਾਈਵੇਟ ਦੇ ਫਿਰ ਬੋਰਡ ਲੱਗੇ ਹੋਏ, ਸਰਕਾਰ ਜੋ ਮਰਜ਼ੀ ਲਾਵੇ, ਆਪਣੇ ਸੁਧਾਰ ਕਰੇ ਇੱਥੇ ਰੋਜ਼ ਗਾਰਡਨ ਦਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਅੰਕਲ, ਜਿਹੜਾ ਵਾ ਹੁਣ ਕੁਝ ਦਿਨਾਂ ਬਾਅਦ ਤੁਸੀਂ ਵੋਟਾਂ ਪਾਣੀਆਂ, ਆਪਣੇ ਆਪਣੇ ਮੁੱਦੇ ਵੀ ਦੱਸ ਰਹੇ ਹੋ, ਕੀ ਲੋਕਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਨਹੀਂ, ਦੇਖਣਾ ਕੀ ਹੈ, ਆਪਣੇ ਸ਼ਹਿਰ ਦਾ ਸੁਧਾਰ ਹੋਣਾ ਚਾਹੀਦਾ ਹੈ। ਜਿਹੜੇ ਇੱਥੇ ਤੁਸੀਂ ਦੇਖੋ ਕ੍ਰਾਈਮ ਇੰਨਾ ਕੁ ਵੱਧ ਚੁੱਕਾ ਹੈ ਕਿ ਉਹਦੇ ਵਾਲੇ ਪਾਸੇ ਗੌਰਮੈਂਟ ਦਾ ਕੋਈ ਧਿਆਨ ਹੀ ਹੈ ਨਹੀਂ ਗਾ। ਜਗ੍ਹਾ ਜਗ੍ਹਾ ਲੁੱਟਮਾਰ ਹੋ ਰਹੀ ਹੈ। ਸਾਡੀਆਂ ਫੈਕਟਰੀਆਂ ਲੇਬਰ ਕੰਮ ਕਰਦੀ ਹੈ, ਉਹ ਪੈਸੇ ਲੈ ਕੇ ਬਾਹਰ ਨਿਕਲਦੀ ਹੈ, ਬਾਹਰ ਪਹਿਲੇ ਚੋਰ ਖੜੇ ਹੁੰਦੇ ਉਹਨਾਂ ਨੂੰ ਲੁੱਟਣ ਵਾਸਤੇ, ਮੋਬਾਈਲ ਖੋਹ ਲੈਂਦੇ, ਹਰ ਰੋਜ਼ ਹੀ ਮੋਬਾਈਲ ਖੋਹੀ ਜਾਂਦੇ, ਸਭ ਕੁਝ ਹੋਈ ਜਾਂਦਾ।
ਮੋਬਾਈਲ ਖੋ ਕੇ ਗਾਂਹ ਜਾਂਦੇ ਆ।
Okay, thank.
ਮੈਂ ਬਹਾਦਰ ਕੇ ਬਹੁਤ ਬੁਰਾ ਹਾਲ ਹੈ, ਮਿੰਟਾਂ 'ਚ ਲੁੱਟਪਾਟ ਹੋ ਜਾਂਦੀ ਹੈ, ਕੋਈ ਕਾਰੀਗਰ ਨਿਕਲਣਾ ਵੀ ਸਾਲਾ ਮੁਸ਼ਕਲ ਹੈ।
ਸਰ, ਤੁਸੀਂ ਇੱਥੋਂ ਦਾ ਵਿਊ ਲਓ ਨਾ, ਇੱਥੋਂ ਦੀਆਂ ਫੋਟੋਆਂ ਲਓ ਨਾ ਇਹਦੀਆਂ ਰੋਜ਼ ਗਾਰਡਨ ਦੀਆਂ, ਵੀ ਤੁਹਾਨੂੰ ਪਤਾ ਲੱਗੇ ਵੀ ਕੀ ਸਫਾਈ ਦੀ ਕੀ ਪੋਜੀਸ਼ਨ ਹੈ ਇੱਥੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ? ਪਰ ਹੁਣ ਉਹ ਤਾਂ ਉਹ ਇਨੋਗ੍ਰੇਸ਼ਨ ਕਰਕੇ ਗਏ ਆ, ਕਹਿੰਦੇ ਕਿ ਹਾਂ ਵੀ।
वो सर, वो आपको बोला है ना, वो जो वाटर टैंक बन रहा है अंडरग्राउंड शायद, जहाँ मेरे को ये नहीं पता, लेकिन वो वहाँ लेबर लगी हुई है, वो सिर्फ इसी के लिए है, वो वैसे कोई सुधार नहीं है।